ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਪਾਕਿਸਤਾਨ ਨੂੰ ਲੈ ਕੇ ਭਾਰਤ ਦੇ ਸੈਨਿਕਾਂ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਭਾਰਤ ਦੇ ਸੈਨਿਕਾਂ ਨੇ ਅੱਤਵਾਦ ਦੇ ਨੌ ਟਿਕਾਣਿਆਂ ਨੂੰ ਖਦੇੜ ਦਿੱਤਾ, ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ। ਪਾਕਿਸਤਾਨ ਘਬਰਾਹਟ ਦੇ ਵਿੱਚ ਹੈ। ਪਾਕਿਸਤਾਨ ਹਰ ਤਰ੍ਹਾਂ ਦਾ ਹੀਲਾ ਵਸੀਲਾ ਵਰਤ ਰਿਹਾ ਹੈ। ਗੁਆਂਢੀ ਦੇਸ਼ਾਂ ਨੂੰ ਵੀ ਕੰਪੈਲ ਕਰ ਰਿਹਾ ਹੈ ਕਿ ਸਾਡੀ ਸਹਿਮਤੀ ਕਰਾਈ ਜਾਵੇ। ਲੇਕਿਨ ਇੱਕ ਪਾਸੇ ਐਮਰਜੈਂਸੀ ਲੱਗੀ ਹੈ ਪਾਕਿਸਤਾਨ ਦੇ ਵਿੱਚ, ਖਾਸ ਕਰਕੇ ਲਹਿੰਦੇ ਪੰਜਾਬ ਦੇ ਵਿੱਚ। ਦੂਸਰੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਇੱਕ ਬੜੀ ਵੱਡੀ ਖਬਰ ਆ ਰਹੀ ਹੈ। ਪਾਕਿਸਤਾਨ ਨੇ ਭਾਰਤ ਨੂੰ ਭੜਕਾਇਆ ਤਾਂ ਸਮੁੰਦਰ ਵਿੱਚ ਤਾਇਨਾਤ INS Vikrant ਨੇ krachi ਬੰਦਰਗਾਹ ਨੂੰ ਤਬਾਹ ਕਰ ਦਿੱਤਾ। ਇਹ ਪਾਕਿਸਤਾਨ ਵੱਲੋਂ ਭਾਰਤ ਦੇ ਕਈ ਸ਼ਹਿਰਾਂ ਤੇ ਡਰੋਨ ਹਮਲੇ ਕਰਨ ਦੀ ਕੋਸ਼ਿਸ਼ ਦਾ ਜਵਾਬ ਸੀ। ਪਹਿਲਾਂ ਭਾਰਤ ਨੇ ਆਪਣੇ ਸਾਰੇ ਹਵਾਈ ਹਮਲਿਆਂ ਨੂੰ ਹਵਾ ਵਿੱਚ ਹੀ ਢਾਹ ਦਿੱਤਾ ਅਤੇ ਫਿਰ ਪਾਕਿਸਤਾਨੀ ਸ਼ਹਿਰਾਂ ਤੇ ਹਮਲਾ ਕਰਕੇ ਜਵਾਬੀ ਕਾਰਵਾਈ ਕੀਤੀ। ਜਦੋਂ ਹਵਾਈ ਸੈਨਾ ਸਰਗਰਮ ਹੋਈ ਤਾਂ ਭਾਰਤੀ ਜਲ ਸੈਨਾ ਨੇ ਸਮੁੰਦਰ ਦੀ ਕਮਾਨ ਸੰਭਾਲੀ। INS Vikrant ਨੇ ਇੱਕ ਹੀ ਝਟਕੇ ਵਿੱਚ krachi ਬੰਦਰਗਾਹ ਨੂੰ ਤਬਾਹ ਕਰ ਦਿੱਤਾ ਹੈ। INS Vikrant ਇਹ ਭਾਰਤ ਦਾ ਪਹਿਲਾ ਸਵਦੇਸ਼ੀ ਜਹਾਜ਼ ਵਾਹਕ ਹੈ। ਇਹ ਭਾਰਤ ਜਲ ਸੈਨਾ ਦੀ ਤਾਕਤ ਅਤੇ ਸਮਰੱਥਾ ਦੋਵਾਂ ਨੂੰ ਦਰਸਾਉਂਦਾ ਹੈ। ਇਹ ਇਕੱਲਾ ਇੰਨਾ ਸ਼ਕਤੀਸ਼ਾਲੀ ਹੈ ਕਿ ਇਹ ਪਾਕਿਸਤਾਨ ਨੂੰ ਤਬਾਹ ਕਰ ਸਕਦਾ ਹੈ। 45,000 ਟਨ ਵਜ਼ਨ ਵਾਲਾ ਇਹ ਏਅਰਕ੍ਰਾਫਟ ਕੈਰੀਅਰ ਭਾਰਤ ਵਿੱਚ ਬਣਾਇਆ ਜਾਣ ਵਾਲਾ ਚੌਥਾ ਜਹਾਜ਼ ਹੈ, ਜੋ ਕਿ 262 ਮੀਟਰ ਲੰਬਾ, 45,000 ਟਨ ਵਜ਼ਨ ਵਾਲਾ। ਇਸ ਕੋਲ 30 ਲੜਾਕੂ ਜਹਾਜ਼ਾਂ, ਮਿਜ਼ਾਈਲਾਂ ਤੇ ਹੈਲੀਕਾਪਟਰਾਂ ਦਾ ਇੱਕ ਬੇੜਾ ਹੈ, ਯਾਨੀ ਕਿ ਜਲ ਸੈਨਾ ਦੀ ਅਸਾਧ ਸ਼ਕਤੀ ਦਾ ਸਬੂਤ ਹੈ। krachi ਦੀ ਬੰਦਰਗਾਹ ਤੇ INS Vikrant ਕੋਲ ਇੰਨੀ ਤਾਕਤ ਹੈ ਕਿ ਤਬਾਹ ਕਰ ਦਿੱਤਾ ਹੈ, ਯਾਨੀ ਕਿ ਪੂਰੀ ਤਰ੍ਹਾਂ ਹੁਣ ਪਾਕਿਸਤਾਨ ਕੰਬ ਉੱਠਿਆ ਹੈ, ਕਿਉਂਕਿ ਉਹਨਾਂ ਵੱਲੋਂ ਹਾਲੇ ਵੀ ਪੁੰਛ ਹਲਕੇ ਦੇ ਵਿੱਚ ਇਲਾਕਾ ਹੈ ਜਿਹੜਾ ਗੋਲੀਬਾਰੀ ਕੀਤੀ ਜਾ ਰਹੀ ਹੈ। ਸਹਿਮਤੀ ਬਿਲਕੁਲ ਨਹੀਂ ਕੀਤੀ ਜਾ ਰਹੀ ਪਾਕਿਸਤਾਨ ਦੇ ਜਿਹੜੀ ਸਰਕਾਰ ਵੱਲੋਂ। ਪਾਕਿਸਤਾਨ ਸਗੋਂ ਅੱਤਵਾਦ ਨੂੰ ਸ਼ਹਿ ਦੇ ਰਿਹਾ ਹੈ। ਜਿੰਨੀ ਦੇਰ ਤੱਕ ਉਹ ਟਿਕਾਣੇ ਦੱਸ ਨਹੀਂ ਦਿੰਦਾ ਜਿੱਥੇ ਅੱਤਵਾਦ ਛੁਪਿਆ ਹੋਇਆ ਹੈ ਜਾਂ ਉਹਨਾਂ ਦੇ ਮੁਖੀ ਸਰਗਨਾ, ਉਨੀ ਦੇਰ ਲਗਾਤਾਰ ਪਾਕਿਸਤਾਨ ਦੇ ਵਿੱਚ ਜਾ ਕੇ ਹਮਲੇ ਹੋਣਗੇ ਭਾਰਤ ਵੱਲੋਂ, ਕਿਉਂਕਿ ਭਾਰਤ ਦੇ ਨਾਲ ਚੀਨ ਵੀ ਹੈ, ਅਮਰੀਕਾ ਵੀ ਹੈ, ਯੂਕਰੇਨ ਵੀ ਹੈ। ਸਾਰੀਆਂ ਦੇਸ਼ਾਂ ਨੇ ਇਹ ਕਹਿ ਦਿੱਤਾ ਹੈ ਕਿ ਅੱਤਵਾਦ ਨੂੰ ਖਤਮ ਕਰੋ, ਅਸੀਂ ਭਾਰਤ ਦੇ ਨਾਲ ਹਾਂ। krachi ਦੀ ਬੰਦਰਗਾਹ ਤੇ ਭਾਰਤ ਵੱਲੋਂ ਪਲਟਵਾਰ ਕੀਤਾ ਗਿਆ। ਉਹ krachi ਦੀ ਬੰਦਰਗਾਹ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤੀ ਗਈ ਹੈ। ਧੰਨਵਾਦ।